ਨਾਲ ਜਾਣ, ਇਹ ਕੀ ਹੈ? ਤੁਸ਼ਟੀ ਕਰਨਾ ਨਾ ਇੰਦਰੀਆਂ ਦਾ। ਹੋਰ ਇਹ ਰਾਹ ਪੈ ਗਏ, ਉਲਟੇ ਰਾਹ ਪੈ ਗਏ। ਸੰਸਾਰ ਇਸ ਰਾਹ ਪਿਆ ਹੋਇਆ, ਇਹ ਸੰਸਾਰੀ ਰਸਤਾ। ਪੈਰ ਸਾਰੀ ਅਕਲ ਇਸੇ ਕੰਮ ਲੱਗੀ ਹੋਈ ਹੈ, ਹੋਰ ਕਿਸ ਕੰਮ ਲੱਗੀ ਹੈ? ਗਿਆਨ ਇੰਦਰੀਆਂ ਦਾ ਤੁਸ਼ਟੀਕਰਨ ਇਹਦੇ ਪਿੱਛੇ ਲਾਤੀ ਹੈ। ਆਪਣੀ ਸੈਟੀਸਫੈਕਸ਼ਨ ਛੱਡਤੀ, ਗਿਆਨ ਇੰਦਰੀਆਂ ਦੀ ਸ਼ੁਰੂ ਕਰ ਲਈ। ਜਿਹੜਾ ਗਿਆਨ ਹੈ, ਧਰਮ ਹੈ, ਇਹ ਤੋਂ ਆਪ ਸੈਟੀਸਫਾਈਡ ਨਹੀਂ ਹਾਂ। ਜੇ ਪੁੱਛੇ ਵੀ ਪਰਮਾਤਮਾ ਬਾਰੇ ਕੁਝ ਪਤਾ, ਕਹਿੰਦੇ ਕੋਈ ਪਤਾ ਨਹੀਂ। ਕਿਉਂ ਵੀ ਕਿਉਂ ਨਹੀਂ ਪਤਾ? ਕਿਉਂ ਨਹੀਂ ਪਤਾ? ਜਿਹੜੀ ਚੀਜ਼ ਨਾਲ ਤੈਂ ਮਿਲਾਪ ਕਰਨਾ, ਜਿੱਥੇ ਤੇਰਾ ਐਂਡ ਹੈ, ਜਿੱਥੇ ਤੈਂ ਪਹੁੰਚਣਾ, ਉਹਦਾ ਤੈਨੂੰ ਗਿਆਨ ਕੋਈ ਨਹੀਂ। ਕਿਹੜੇ ਰਾਹ ਪਿਆ ਹੋਇਆ? ਰਾਹ ਕਿਹੜੇ ਪਿਆ ਹੋਇਆ? ਸੰਸਾਰ 'ਚ ਸੰਸਾਰ ਸਾਰੇ ਨੂੰ ਦੇਖਣ ਨਹੀਂ ਆਇਆ, ਸੈਰ ਕਰਨ ਨਹੀਂ ਆਇਆ, ਖਾਣ ਪੀਣ ਨਹੀਂ ਆਇਆ, ਜਲ ਜਲ ਚੁਗਣ ਨਹੀਂ ਆਇਆ। ਇਹ ਅੰਨ ਪਾਣੀ ਥੋੜਾ ਖਾਇਆ, ਅੰਨ ਪਾਣੀ ਖਾਣ ਵਾਸਤੇ ਨਹੀਂ ਆਇਆ, ਰੰਗ ਤਮਾਸ਼ੇ ਦੇਖਣ ਵਾਸਤੇ ਨਹੀਂ ਆਇਆ। ਜੇ ਦੇਖਣ ਵਾਸਤੇ ਜੀਵਨ ਗਵਾ ਦੂ, ਜੀਵਨ ਐਵੇਂ ਚਲਾ ਜਾਊਗਾ। ਜੇ ਖਾਣ ਪੀਣ ਜੀਵਨ ਗਵਾ ਦੂ, ਐਵੇਂ ਚਲਾ ਜਾਊਗਾ। ਜੇ ਭੋਗ ਭੋਗੂਗਾ, ਹੋਏ ਭਸਮੜ ਭੌਰ ਸਦਾਇਆ, ਆਪੀ ਨੇ ਭੋਗ ਭੋਗ ਕਾ ਹੋਏ ਭਸਮੜ ਭੌਰ, ਫਿਰ ਉਹ ਰਿਜ਼ਲਟ ਤਾਂ ਹੈ ਪਹਿਲਾਂ ਆ ਤਾਂ ਚੁੱਕਿਆ।
ਭੋਗ ਕੈ।
ਫਿਰ ਉਹ ਹਾਲਤ ਹੈ ਜੋ ਅਸੀਂ ਲੱਗੇ ਹੋਏ ਹਾਂ, ਉਹ ਹਾਲਤ ਉਹੀ ਹੈ। ਭਸਮੜ ਹੋਏ ਭਸਮੜ ਭੌਰ ਸਦਾਇਆ, ਵੱਡਾ ਹੋਇਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਉਹ ਰਿਜ਼ਲਟ ਫਿਰ ਇਹ ਨਿਕਲਣਾ, ਫਿਰ ਇਹੀ ਸਿਲਸਿਲਾ ਚੱਲਦਾ ਰਹੂ ਬਾਰ-ਬਾਰ, ਗਲ ਸੰਗਲ ਘੱਤ ਚਲਾਇਆ ਵਾਲਾ। ਕਰਨ ਕੁਝ ਹੋਰ ਹੈ, ਸੰਸਾਰ ਲੱਗਿਆ ਕਿਸੇ ਹੋਰ ਕੰਮ।
ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ।
ਗਹਿਣੇ ਪਾਉਣ ਪਾਣੀ ਬੈਸੰਤਰ, ਗਹਿਣੇ ਕਿਹੜੇ ਪਾਤੇ? ਗੋਪੀਆਂ ਦੇ ਸਰੀਰ ਪਾਤੇ, ਪੌਣ ਪਾਣੀ ਬੈਸੰਤਰ। ਪੌਣ ਪਾਣੀ ਬੈਸੰਤਰ ਦਾ ਦੇਹ ਹੈ, ਪੌਣ ਪਾਣੀ ਕੀ ਦੇਹ ਸਰੀਰ ਆ। ਗਹਿਣਾ ਸਰੀਰ ਦਾ ਪਾਇਆ ਹੋਇਆ, ਹੋਰ ਇਹਦਾ ਗਹਿਣਾ ਪਾਇਆ ਹੋਇਆ ਕੋਈ ਗਹਿਣਾ ਜਿਹੜਾ ਇਹਦਾ ਫੜਿਆ ਹੋਇਆ। ਸਰੀਰ ਸਭ ਤੋਂ ਕੀਮਤੀ ਚੀਜ਼ ਹੈ ਆਤਮਾ ਕੋਲ, ਹੋਰ ਕੁਝ ਨਹੀਂ ਹੈ। ਸਭ ਤੋਂ ਕੀਮਤੀ ਚੀਜ਼ ਗਹਿਣਾ ਹੁੰਦਾ। ਨਾਲੇ ਉਹਦੇ ਨਾਲ ਸੰਬੰਧ ਇਹਦਾ ਹੀ ਹੈ, ਜਿੱਥੇ ਜਾਂਦੀ ਹੈ ਨਾਲੇ ਹੈ, ਗਹਿਣੇ ਨਾਲੇ ਜਾਂਦੇ ਹੁੰਦੇ ਨੇ। ਉਹ ਗਹਿਣੇ ਨਹੀਂ ਹਨ ਜਿਹੜੇ ਰਾਤ ਨੂੰ ਰੱਖ ਦਿੰਦੇ ਨੇ ਲਾ ਕੇ, ਜਾਂ ਕਦੇ ਪਾ ਲੇ ਕਦੇ ਨਾ ਪਾ ਲੇ। ਗਹਿਣਾ ਉਹ ਹੈ ਜਿਹੜਾ ਹਰ ਵਕਤ ਨਾਲ ਰਹੇ, ਅਟੈਚਮੈਂਟ ਗਿਆ ਫਕੜਿਆ ਹੋਇਆ, ਜਿਹੜਾ ਪਕੜਿਆ ਹੋਇਆ
ਗ੍ਰਹਿਣ।
ਪਕੜਿਆ ਹੋਇਆ ਸਰੀਰ ਹੈ, ਹੋਰ ਕੋਈ ਨਹੀਂ ਗਹਿਣਾ ਹੁੰਦਾ। ਉਹ ਗਹਿਣੇ ਅਸੀਂ ਆਪਣੇ ਬਣਾਏ ਹੋਏ ਨੇ, ਨਾਂ ਰੱਖ ਲਿਆ। ਅਸਲੀ ਗਹਿਣਾ ਇਹਦਾ ਸਰੀਰ ਹੈ। ਨਾਲੇ ਇਹ ਤਾਂ ਹੁਣ ਕੱਲ੍ਹ ਬਣਾਏ ਹੋਣੇ ਨੇ ਲੋਕਾਂ ਨੇ, ਸੋਨਾ ਜਦ ਤੇ ਪਤਾ ਲੱਗ ਗਿਆ। ਜਾਂ ਜੰਗਲ 'ਚ ਰਹਿੰਦਾ ਤੇ ਜਾਂ ਜਾਨਵਰ ਕਿਉਂ ਨਹੀਂ? ਜਾਨਵਰਾਂ ਦੇ ਗਹਿਣੇ ਕੀ ਨੇ? ਜਾਨਵਰਾਂ ਦੇ ਗਹਿਣੇ ਕੀ ਨੇ? ਇਹ ਜਿੱਦਣ ਦਾ ਜਾਨਵਰ ਹੈ ਉਦਣ ਦਾ ਹੀ ਗਹਿਣੇ ਦੀ ਗੱਲ ਹੈ, ਅੱਜ ਦੇ ਗਹਿਣੇ ਦੀ ਗੱਲ ਨਹੀਂ ਹੈ। ਗਹਿਣੇ ਪਾਉਣ ਪਾਣੀ ਬੈਸੰਤਰ, ਚੰਦ ਸੂਰਜ, ਚੰਦ ਸੂਰਜ ਕੀ ਨੇ?
ਅਵਤਾਰ।
ਅਵਤਾਰ ਨੇ। ਐ ਚੰਦ ਸੂਰਜ ਬਾਹਰਲੇ ਅਵਤਾਰ ਨਹੀਂ ਹਨ, ਬਿਲਕੁਲ ਗਲਤ ਹੈ। ਜਿੱਥੇ ਗਹਿਣੇ ਪਾਉਣ ਪਾਣੀ ਬੈਸੰਤਰ, ਉੱਥੇ ਚੰਦ ਸੂਰਜ ਅਵਤਾਰ ਨੇ। ਇਹ ਅਵਤਾਰਾਂ ਦੇ ਗਹਿਣੇ ਪਾਏ ਹੋਏ ਨੇ, ਚੰਦ ਔਰ ਸੂਰਜ। ਅੰਤਰਾਤਮਾ ਸੂਰਜ ਹੈ, ਮਨ ਚੰਦ ਹੈ, ਰਾਮਚੰਦ। ਇਹਨਾਂ ਦੇ ਪਾਏ ਨੇ ਗਹਿਣੇ। ਇਹ ਦੋ ਅਵਤਾਰ ਨੇ, ਦੋ ਅਵਤਾਰ ਨੇ। ਅਵਤਾਰ ਕੌਣ ਹੁੰਦਾ? ਜਦੋਂ ਬੋਲਦੀ ਆਤਮਾ ਅਵਤਾਰ ਹੁੰਦਾ। ਜਿੰਨਾ ਚਿਰ ਚੁੱਪ ਹੈ ਅਵਤਾਰ ਨਹੀਂ ਹੈ। ਜਿੰਨਾ ਚਿਰ ਜੋਤ ਵਿੱਚ ਬੋਲ ਨਹੀਂ ਨਾ, ਆਵਾਜ਼ ਨਹੀਂ ਪੈਦਾ ਹੁੰਦੀ, ਉਦੋਂ ਅਵਤਾਰ ਨਹੀਂ ਹੈ। ਤ੍ਰੇਤੇ 'ਚ ਅਵਤਾਰ ਨਹੀਂ ਹੁੰਦਾ ਬਿਲਕੁਲ ਵੀ, ਇਹ ਜੋ ਮਰਜ਼ੀ ਕਹੀ ਜਾਣ। ਤ੍ਰੇਤੇ 'ਚ ਬੀਜ ਹੁੰਦਾ ਹੈ, ਅਵਤਾਰ ਨਹੀਂ ਹੁੰਦਾ। ਇਹ ਤ੍ਰੇਤੇ ਦਾ ਅਵਤਾਰ ਰਾਮਚੰਦਰ ਕਹੀ ਜਾਂਦੇ ਨੇ, ਬੀਜ ਰੂਪ ਹੁੰਦਾ ਉਦੋਂ ਰਾਮਚੰਦਰ। ਚੰਦ ਸੂਰਜ ਇਕੱਠੇ ਅਵਤਾਰ ਨੇ ਦੋ ਲਿਖੇ ਹੋਏ। ਸੂਰਜਵੰਸ਼ੀ ਕੌਣ ਹੈ? ਰਾਮ। ਚੰਦਰਵੰਸ਼ੀ ਕੌਣ ਹੈ? ਕ੍ਰਿਸ਼ਨ। ਦੋ ਇਕੱਠੇ ਨੇ। ਜਾਂ ਅਵਤਾਰ ਲੈਂਦੇ ਨੇ, ਦੋ ਇਕੱਠੇ ਹੀ ਲੈਂਦੇ ਨੇ। ਕੱਲਾ ਨਹੀਂ ਲੈ ਸਕਦਾ ਅਵਤਾਰ, ਕੱਲਾ ਕਿਵੇਂ ਲੈ ਲੂਗਾ? ਜਿੱਦਣ ਕੱਲੇ ਨੇ ਅਵਤਾਰ ਲੈ ਲਿਆ, ਉਦਣ ਸੱਚਖੰਡ ਚਲਾ ਜਾਊਗਾ। ਜਦ ਇੱਕ ਹੋ ਕੇ ਅਵਤਾਰ ਲਊ ਨਾ,
ਇੱਕ
ਇੱਕ ਹੋ ਕੇ ਉੱਗੂਗਾ, ਫਿਰ ਤਾਂ ਸੱਚਖੰਡ ਚਲੇ ਜਾਊਗਾ। ਰਾਮ ਕੱਲਾ ਅਵਤਾਰ ਨਹੀਂ ਲੈ ਸਕਦਾ। ਰਾਮ ਰਾਇ ਰਾਜਾ ਹੈ, ਫਿਰ ਉਹਦਾ ਰਾਮ ਰਾਇ ਨਾਮ ਹੈ। ਜਾਂ ਇੱਕ ਹੋਏ ਤਾਂ ਉੱਗ ਪਏ। ਰਾਜਾ ਰਾਮ ਰਾਏ ਮਾਇਆ ਫੇਰੀ, ਉਹ ਤਾਂ ਰਾਜਾ। ਫਿਰ ਜਦੋਂ ਤਖਤ ਤੇ ਬਹਿ ਜਾਊਗਾ, ਫਿਰ ਰਾਜਾ ਅਵਿਨਾਸ਼ੀ ਰਾਜ ਲੈ ਲੂ, ਉਦੋਂ ਰਾਮ ਰਾਜਾ ਹੈ। ਹੁਣ ਰਾਜਾ, ਹੁਣ ਰਾਮ ਕੀ ਹੈ? ਹੁਣ ਰਾਜਾ ਹੈਗਾ ਬਣਵਾਸੀ, ਸੀਤਾ ਗਵਾਈ ਬੈਠਾ। ਇਹ ਹੁਣ ਬਣਵਾਸੀ ਰਾਜਾ ਹੈ। ਸੀਤਾ ਲక్ష్ਮਣ ਵਿਛੜੇ ਹੋਏ ਨੇ। ਰੋਵਾ ਰਾਮ ਨਕਾਲਾ ਪਿਆ, ਰੋਵੈ ਰੋ ਰਿਹਾ ਹੈ ਰਾਮ।
ਰੋਵੈ।
ਰੋਵੈ ਪ੍ਰੈਜ਼ੈਂਟ ਟੈਂਸ ਹੈ ਲੱਗਿਆ ਹੋਇਆ, ਪ੍ਰੈਜ਼ੈਂਟ ਕੰਟੀਨਿਊਸ ਟੈਂਸ ਹੈ। ਰੋ ਰਿਹਾ ਰਾਮ ਇਸ ਵਕਤ ਵੀ, ਨਕਾਲਾ ਪਿਆ, ਸੀਤਾ ਲక్ష్ਮਣ
ਵਿਛੜ ਗਿਆ।
ਵਿਛੜ ਗਿਆ। ਮਨ ਬੁੱਧੀ ਦੋਏ ਵਿਛੜੇ ਹੋਏ ਨੇ ਇਹਦੇ ਨੂੰ, ਰਾਮ ਨੂੰ ਉਹਦੀ ਸੁਣਦੇ ਹੀ ਨਹੀਂ। ਉਹ ਅੰਦਰ ਹੈ ਬਾਹਰ ਨੇ, ਉਹ ਨਿਜ ਘਰ ਚਾਹੇ ਬਾਹਰ ਨੇ, ਇਹ ਪਰਦੇਸ ਗਏ ਹੋਏ ਨੇ ਦੋਏ। ਗੋਰ ਨਿਮਾਣੀ ਛੱਡ ਕਰੇ ਨਿਘਰਿਆ, ਇਹਨਾਂ ਨੂੰ ਕਹਿ ਰਿਹਾ ਨਿਘਰਿਓ ਘਰ ਆ ਜਾਓ।
ਘਰੋ।
ਉਹ ਅੰਦਰ ਹੈ ਬਾਹਰ ਨੇ, ਉਹ ਨਹੀਂ ਆ ਰਿਹਾ ਆਪਣੇ ਘਰੋਂ ਬਾਹਰ, ਰਾਮ ਘਰੋਂ ਨਹੀਂ ਆ ਸਕਦਾ ਬਾਹਰ। ਇਹ ਲਕਸ਼ਮਣ ਰੇਖਾ ਟੱਪ ਕੇ ਦੋਏ, ਸੀਤਾ ਲక్ష్ਮਣ ਵਿਛੜ ਗਿਆ। ਰਾਮ ਦਾ ਅਵਤਾਰ ਜਦੇ ਹੁੰਦਾ ਜਾਂ ਕ੍ਰਿਸ਼ਨ ਦਾ ਅਵਤਾਰ ਹੁੰਦਾ, ਇਕੱਠੇ ਹੁੰਦੇ ਨੇ। ਉਹਨਾਂ ਨੂੰ ਪਤਾ ਨਹੀਂ ਸੀ ਇਸ ਗੱਲ ਦਾ, ਉਹਨਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ। ਰਾਜਾ ਰਾਮ ਰਾਮ ਕਦ ਬਣਦਾ ਹੈ? ਜਦੋਂ ਇਹ ਚੋਂ ਲక్ష్ਮਣ ਮਨ ਬੁੱਧੀ ਅੱਡ ਹੋ ਜਾਂਦੇ ਨੇ। ਬੁੱਧ ਗਵਾ ਲਈ ਉਹਨੇ, ਬੁੱਧ ਕਦ ਗਵਾ ਲਈ ਆ? ਸੀਤਾ ਦੀ ਮਗਰ ਲੱਗ ਗਿਆ, ਅਕਲ ਤਾਂ ਉਦੋਂ ਹੀ ਖਾਨੇ ਚਲੀ ਗਈ ਸੀ ਉਹਦੀ। ਉਹ ਸੀਤਾ ਨੂੰ ਰਾਵਣ ਲੈ ਜਾਂਦਾ ਨਾ, ਭਰਮ ਲੈ ਗਿਆ ਚੱਕ ਕੇ, ਭਰਮ ਨੇ ਗਰਸ ਲਈ ਬੁੱਧੀ, ਹੋਰ ਕੀ ਹੋਇਆ? ਰਾਵਣ ਕੌਣ ਹੈ? ਰਾਵਣ ਭਰਮ ਦਾ ਨਾਮ ਹੈ। ਜੇ Dasam Granth ਪੜ੍ਹੀਏ ਤਾਂ ਪਤਾ ਲੱਗਦਾ ਰਾਵਣ ਭਰਮ ਦਾ ਹੀ ਨਾਮ ਹੈ। ਇਹੀ ਤਾਂ ਸ਼ੁੱਧ ਕੀਤੀ ਹੈ। ਉਹ ਸੋਧੇ ਸਿਮਰਤ ਸਾਸਤ ਸਗਲ ਦਾ ਮਤਲਬ ਕੀ ਹੈ? ਉਹਨਾਂ ਦੀ ਰਮਾਇਣ ਨੂੰ ਗੱਲ ਪੁੱਠੀ ਕੀਤੀ ਹੋਈ ਹੈ। ਰੋਵੇ ਰਾਮ ਨਕਾਲਾ ਪਿਆ, ਸੀਤਾ ਲక్ష్ਮਣ ਵਿਛੜ ਗਿਆ। ਸੀਤਾ ਲక్ష్ਮਣ ਨਹੀਂ ਵਿਛੜਿਆ ਇਹਨਾਂ ਦੀ ਰਮਾਇਣ ਮੁਤਾਬਕ। ਸੀਤਾ ਲక్ష్ਮਣ ਜਾਂ ਘਰੋਂ ਗਿਆ, ਨਾਲ ਗਏ ਨੇ ਉਹਦੇ। ਸਾਡੇ ਵਿਛੜਿਆ ਕਹਿੰਦੇ ਨੇ, ਜਦ ਘਰੋਂ ਕੱਢਿਆ ਤਾਂ ਸੀਤਾ ਲక్ష్ਮਣ ਵਿਛੜ ਗਿਆ। ਉਹਨਾਂ ਦੀ ਰਮਾਇਣ ਜਿੰਨੀ ਵਿਛੜੇ ਹੋਏ ਹੈਗੇ, ਉਹ ਤਾਂ ਨਾਲ ਗਏ ਨੇ, ਵਿਛੜੇ ਤਾਂ ਹੋਰ ਟੱਬਰ ਵਿਛੜਿਆ ਸਾਰਾ, ਅਯੁੱਧਿਆ ਦੇ ਲੋਕ ਸਾਰੇ ਵਿਛੜ ਗਏ।